ਸਤਿ ਸ੍ਰੀ ਅਕਾਲ ਜੀ। ਦਾ Punjab sada punjab ਵਾਲੀ ਫੈਮਿਲੀ ਵੱਲੋਂ ਬਹੁਤ ਹੀ ਮੰਦਭਾਗੀ ਖਬਰ ਆ ਗਈ ਆ। ਉਹਨਾਂ ਨੇ ਜੋ ਹੀ ਵੀਡੀਓ ਸ਼ੂਟ ਕੀਤੀ ਸੀ ਗਲਤੀ, ਜੋ ਪਹਿਲਾਂ ਸ਼ੂਟ ਕੀਤੀ ਸੀ, ਬਹੁਤ ਹੀ ਹੁਣ ਵਾਇਰਲ ਹੋ ਰਹੀ ਆ। ਲੋਕ ਕਹਿ ਰਹੇ ਆ ਕਿ ਉਹਨਾਂ ਦੇ ਘਰ ਕੋਈ ਇਦਾਂ ਦੀ ਘਟਨਾ ਘਟ ਗਈ ਆ ਜਿਸ ਦੇ ਕਾਰਨ ਪੂਰਾ ਪਰਿਵਾਰ ਸਦਮੇ 'ਚ ਆ, ਪਰ ਇਦਾਂ ਦਾ ਕੁਝ ਵੀ ਨਹੀਂ ਆ। ਉਹ ਪਰਿਵਾਰ ਨੇ ਖੁਦ ਹੀ ਆ ਕੇ ਦੱਸਿਆ ਹੈ ਕਿ ਉਹ ਸਿਰਫ ਉਹਨਾਂ ਨੇ ਸ਼ੂਟਿੰਗ ਹੀ ਕੀਤੀ ਸੀ ਵੀਡੀਓ ਦੀ। ਗਲਤੀ ਸ਼ੂਟਿੰਗ ਵੀਡੀਓ ਦਾ ਨਾਮ ਸੀ ਗਲਤੀ, ਜਿਸ ਵਿੱਚ ਉਹਨਾਂ ਨੇ ਇੱਕ ਰੋਲ ਕੀਤਾ ਸੀ ਜਿਸ ਵਿੱਚ ਪ੍ਰੀਤ ਦੇ ਡੈਡੀ ਨੂੰ ਮਤਲਬ ਕਿ ਦਿਖਾਇਆ ਗਿਆ ਸੀ ਕਿ ਵੀ ਉਹ ਸੁਰਗਵਾਸ ਹੋ ਗਏ ਹਨ। ਸਿਰਫ ਉਹਨਾਂ ਲਈ ਸ਼ੂਟਿੰਗ ਸੀ, ਪਰ ਉਹਨਾਂ ਨੇ ਇਹਨਾਂ ਦੀ ਇਹ ਸ਼ੂਟਿੰਗ ਨੇ ਲੋਕਾਂ ਦਾ ਵੀ ਦਿਲ ਬਹੁਤ ਦੁਖਾਇਆ। ਲੋਕਾਂ ਨੇ ਬੜੇ ਕਮੈਂਟ ਕੀਤੇ ਕਿ ਤੁਸੀਂ ਇਦਾਂ ਦੀ ਵੀਡੀਓ ਨਾ ਅਪਲੋਡ ਕਰਿਆ ਕਰੋ, ਜਿਸ ਦੇ ਕਾਰਨ ਸਾਡਾ ਵੀ ਮਨ ਦੁਖਦਾ ਤੇ ਤੁਹਾਨੂੰ ਵੀ ਵੀਡੀਓ ਬਣਾਉਣ 'ਚ ਬਹੁਤ ਦਿੱਕਤ ਆਉਂਦੀ ਹੈ, ਕਿਉਂਕਿ ਇਹ ਇੱਕ ਇਮੋਸ਼ਨਲ ਟਾਈਮ ਹੁੰਦਾ ਵਾ। ਪਰ ਉਹਨਾਂ ਨੇ ਉਦਾਂ ਦੀ ਹੀ ਸਟੋਰੀ ਉਹਨਾਂ ਨੇ ਦਿਖਾਈ ਸੀ ਕਿ ਉਹਨਾਂ ਨੂੰ ਇਹ ਰੋਲ ਕਰਨਾ ਪਿਆ, ਪਰ ਉਹਨਾਂ ਨੇ ਇਹ ਪੂਰਾ ਉਹਨਾਂ ਨੇ ਵਾਅਦਾ ਕੀਤਾ ਕਿ ਅਗਲੀਆਂ ਵੀਡੀਓਜ਼ ਦੇ ਵਿੱਚ ਇਦਾਂ ਦੀ ਉਹ ਵੀਡੀਓ ਨਹੀਂ ਬਣਾਉਣਗੇ ਜਿਸ ਦੇ ਕਾਰਨ ਉਹਨਾਂ ਦੇ ਵਿਊਵਰਸ ਦਾ ਦਿਲ ਦੁਖੇ। ਉਹਨਾਂ ਦੇ ਘਰ ਸਭ ਕੁਝ ਠੀਕ ਆ। ਬਹੁਤ ਲੋਕ ਸਮਝ ਰਹੇ ਆ ਕਿ ਕੰਵਲ ਦੇ, ਪ੍ਰੀਤ ਦੇ ਦਾਦੀ ਜੀ ਸੁਰਗਵਾਸ ਹੋ ਗਏ, ਪਰ ਇਦਾਂ ਦਾ ਕੁਛ ਨਹੀਂ। ਉਹ ਬਿਲਕੁਲ ਠੀਕ ਆ, ਸਾਰਾ ਪਰਿਵਾਰ ਬਿਲਕੁਲ ਹੀ ਠੀਕ ਆ। ਉਹਨਾਂ ਦੇ ਘਰ ਵਿੱਚ ਐਸੀ ਕੋਈ ਗੱਲ ਵੀ ਨਹੀਂ ਆ। ਪੂਰਾ ਪਰਿਵਾਰ ਬਿਲਕੁਲ ਠੀਕ ਤੰਦਰੁਸਤ ਹੈ। ਉਹ ਸਿਰਫ ਉਹਨਾਂ ਨੇ ਸ਼ੂਟਿੰਗ ਹੀ ਕੀਤੀ ਸੀ ਵੀਡੀਓ, ਜਿਸ ਦੇ ਕਾਰਨ ਉਹ ਬੜੀ ਹੀ ਉਹਨਾਂ ਨੇ ਇੱਕ ਸ਼ਾਰਟਸ ਪਾਇਆ ਸੀ, ਜਿਸ ਦੇ ਕਾਰਨ ਉਹ ਬਹੁਤ ਹੀ ਵਾਇਰਲ ਹੋ ਗਿਆ ਤੇ ਸਾਰਿਆਂ ਨੂੰ ਇਹ ਲੱਗ ਰਿਹਾ ਕਿ ਉਹਨਾਂ ਦੇ ਘਰ ਕੁਛ ਹੋ ਗਿਆ। ਉਮੀਦ ਕਰਦੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।